ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਏਐਸਆਈ, ਮੈਂ ਬਤੌਰ ਚੌਂਕੀ ਇੰਚਾਰਜ ਬੱਸ ਅੱਡਾ ਬਠਿੰਡਾ ਵਿਖੇ ਤੈਨਾਤ ਹਾਂ। ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਨਸ਼ਾ ਰੋਕੂ ਮੁਹਿੰਮ ਦੇ ਅਨੁਸਾਰ ਕਾਰਵਾਈ ਕਰਦੇ ਹੋਏ ਕੱਲ ਬੱਸ ਅੱਡੇ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ 10 ਕਿਲੋਗ੍ਰਾਮ ਭੁੱਕੀ ਚੂਰਾ ਡੋਡਾ ਪੋਸਤ ਬਰਾਮਦ ਕੀਤਾ।
ਇਹ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲਿਜਾਣਾ ਸੀ?
ਇਹਦਾ ਨਾਮ ਮਨਜਿੰਦਰ ਸਿੰਘ ਹੈ, ਕੌਣੀ ਪਿੰਡ ਦਾ ਰਹਿਣ ਵਾਲਾ। ਇਹ ਮੱਧ ਪ੍ਰਦੇਸ਼ ਤੋਂ ਕਿਤੇ ਨੀਮਚ ਸ਼ਹਿਰ ਵਿੱਚੋਂ ਕਿਤੋਂ ਨਾਮਲੂਮ ਵਿਅਕਤੀ ਤੋਂ ਲੈ ਕੇ ਆਇਆ ਸੀ ਤੇ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਤੇ ਬੱਸ ਅੱਡੇ ਦੇ ਵਿੱਚ ਇਹਨੂੰ ਕਾਬੂ ਕੀਤਾ ਗਿਆ।
ਪਹਿਲਾਂ ਵੀ ਇਸ ਤੇ ਕੋਈ ਇਸ ਤਰ੍ਹਾਂ ਦਾ ਹੈਗਾ ਮਾਮਲਾ ਦਰਜ ਕੋਈ?
ਪਹਿਲਾਂ ਵੀ ਇਸ ਤੇ ਮੁਕੱਦਮੇ ਦਰਜ ਨੇ, ਉਹਨਾਂ ਸੰਬੰਧੀ ਰਿਕਾਰਡ ਆ ਜਿਹੜਾ ਸੰਬੰਧਿਤ ਥਾਣੇ ਤੋਂ ਹਾਸਲ ਕੀਤਾ ਜਾ ਰਿਹਾ।
ਐਨਡੀ ਦੇ ਪਹਿਲਾਂ ਵੀ ਹੋਰ ਕਿਸੇ ਮਾਮਲੇ ਦੇ?
ਐਨਡੀ ਦੇ ਮੁਕੱਦਮੇ ਨੇ, ਪਹਿਲਾਂ ਵੀ ਇਸੇ ਤਰ੍ਹਾਂ ਨਸ਼ੇ ਦੇ ਸਮਗਲਿੰਗ ਦੇ ਮੁਕੱਦਮੇ ਦਰਜ ਹੈ।
ਹੁਣ ਅੱਜ ਇਹਨਾਂ ਨੂੰ ਜੇਲ੍ਹ ਭੇਜਿਆ ਕਿ ਅਦਾਲਤ 'ਚ ਪੇਸ਼ ਕਰਕੇ ਕੋਈ ਰਿਮਾਂਡ ਲਿਆ ਜਾਊਗਾ?
ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ। ਇਹ ਕਿੱਥੋਂ ਲੈ ਕੇ ਆਇਆ, ਉਹਨੂੰ ਅੱਗੇ ਜਿਹੜਾ ਫਾਰਵਰਡ ਲਿੰਕ, ਬੈਕ ਲਿੰਕ ਮੁਕੰਮਲ ਕੀਤਾ ਜਾਊਗਾ।